ਇੱਕ ਵਾਰ ਮੁੜ ਤੋਂ ਤੁਸੀਂ ਜੁੜ ਚੁੱਕੇ ਹੋ HoshiarPur news ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ chetan kashyap. ਤਾਂ ਦੋਸਤੋ, ਮੈਂ ਸ਼ੁਰੂਆਤ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਸਕੇ ਸੰਬੰਧੀਆਂ ਦੇ ਨਾਲ, ਦੋਸਤਾਂ ਦੇ ਨਾਲ ਸ਼ੇਅਰ ਕਰੋ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦੁਸ਼ਮਣ ਦੇਸ਼ ਪਾਕਿਸਤਾਨ ਆਪਣੇ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈ। ਤੇ ਪਹਿਲਾਂ ਉਸ ਵੱਲੋਂ ਜਿੱਥੇ ਭਾਰਤ ਦੇ ਵਿੱਚ ਡਰੋਨ ਹਮਲੇ ਕੀਤੇ ਜਾ ਰਹੇ ਸਨ, ਮਿਜ਼ਾਈਲਾਂ ਭੇਜੀਆਂ ਜਾ ਰਹੀਆਂ ਸਨ, ਤਾਂ ਉੱਥੇ ਹੀ ਹੁਣ ਇੱਕ digital attack ਹੈ ਜਿਹੜਾ ਪਾਕਿਸਤਾਨੀ ਹੈਕਰਾਂ ਵੱਲੋਂ ਭਾਰਤ ਦੇ ਲੋਕਾਂ ਤੇ ਕਰਨਾ ਸ਼ੁਰੂ ਕੀਤਾ ਗਿਆ। ਜੀ ਹਾਂ, ਪੰਜਾਬ ਪੁਲਿਸ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਸ ਵਿੱਚ ਲੋਕਾਂ ਨੂੰ ਸਤਰਕ ਰਹਿਣ ਦੀ ਅਪੀਲ ਕੀਤੀ ਗਈ ਹੈ। ਚਾਹੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਦਾ ਅਕਾਊਂਟ ਚਲਾਉਂਦੇ ਹੋ, ਚਾਹੇ ਉਹ WhatsApp ਹੈ, Facebook ਹੈ, Instagram ਹੈ, Telegram ਹੈ, ਤੇ ਜੇਕਰ ਤੁਹਾਨੂੰ ਕੋਈ ਵੀ ਅਣਜਾਣ ਨੰਬਰ ਤੋਂ ਲਿੰਕ ਆਉਂਦਾ ਤੁਹਾਡੇ ਗਰੁੱਪਾਂ ਦੇ ਵਿੱਚ, ਤਾਂ ਤੁਸੀਂ ਉਸ ਤੇ ਬਿਲਕੁਲ ਵੀ ਕਲਿੱਕ ਨਹੀਂ ਕਰਨਾ ਹੈ। ਤੇ ਕਿਵੇਂ ਤੁਸੀਂ ਆਪਣਾ ਬਚਾਅ ਕਰਨਾ ਹੈ WhatsApp ਤੋਂ, ਉਸ ਬਾਬਤ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤੇ ਹੁਣ digital attack ਹੈ ਜਿਹੜਾ ਉਸ ਵੱਲੋਂ ਭਾਰਤੀਆਂ ਤੇ ਕਰਨਾ ਸ਼ੁਰੂ ਕੀਤਾ ਗਿਆ। ਇੱਕ ਡਾਂਸ ਆਫ ਹਿਲੇਰੀ ਨਾਮ ਦੀ ਜਿਹੜੀ ਇੱਕ ਵਾਇਰਸ ਹੈ ਜਿਹੜਾ ਉਹ ਇੱਕ ਲਿੰਕ ਰਾਹੀਂ ਜਿਹੜਾ ਭਾਰਤੀ ਲੋਕਾਂ ਦੇ ਮੋਬਾਈਲ ਦੇ ਵਿੱਚ ਭੇਜਿਆ ਜਾ ਰਿਹਾ, ਤੇ ਜਿਵੇਂ ਉਸ ਤੇ ਜੇਕਰ ਤੁਸੀਂ ਅਣਜਾਣੇ ਦੇ ਵਿੱਚ ਕਲਿੱਕ ਕਰਦੇ ਹੋ ਤਾਂ ਹੋ ਸਕਦਾ ਹੈ ਕਿ ਸਾਡੀ ਸਾਰੀ ਪਰਸਨਲ ਜਿਹੜੀ ਜਾਣਕਾਰੀ ਹੈ, ਸਾਡਾ ਡਾਟਾ ਹੈ, ਬੈਂਕ ਡਿਟੇਲ ਹੈ, ਉਹਨਾਂ ਹੈਕਰਾਂ ਦੇ ਹੱਥ ਦੇ ਵਿੱਚ ਆ ਸਕਦੀ ਹੈ। ਸੋ ਤੁਸੀਂ ਕੀ ਕਰਨਾ ਹੈ, ਜੋ ਪੰਜਾਬ ਪੁਲਿਸ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਸਭ ਤੋਂ ਪਹਿਲਾਂ ਤੁਸੀਂ ਆਪਣਾ WhatsApp open ਕਰਨਾ ਹੈ ਤੇ WhatsApp open ਕਰਨ ਤੋਂ ਬਾਅਦ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਥੋੜ੍ਹੀਆਂ ਦਿਖਾ ਦੇਣ। ਤਾਂ ਇਹ ਸਾਈਡ ਤੇ ਤੁਹਾਨੂੰ ਤਿੰਨ ਡੋਟਸ ਨਜ਼ਰ ਆਉਣਗੇ। ਤਿੰਨ ਡੋਟ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ SETTING ਤੇ ਜਾਣਾ ਹੈ। SETTING ਤੋਂ ਬਾਅਦ ਤੁਸੀਂ ਪ੍ਰਾਈਵੇਸੀ ਤੇ ਕਲਿੱਕ ਕਰਨਾ ਹੈ। ਤਾਂ ਪ੍ਰਾਈਵੇਸੀ ਤੇ ਕਲਿੱਕ ਕਰਨ ਤੋਂ ਬਾਅਦ ਅਗਾਂਹ ਇੱਕ ਆਪਸ਼ਨ ਆਉਂਦੀ ਹੈ ਐਡਵਾਂਸਡ। ਸੋ ਤੁਸੀਂ ਨਾਲ ਦੇ ਨਾਲ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ। ਤਾਂ ਇੱਥੇ ਜਾ ਕੇ ਇਹ ਜੋ ਤਿੰਨ ਆਪਸ਼ਨਾਂ ਨੇ, ਇਹ ਬਲੋਕ ਅਨਨੋਨ ਅਕਾਊਂਟ ਮੈਸੇਜਿਸ, ਇਸ ਨੂੰ ਤੁਸੀਂ ਔਨ ਕਰ ਦੇਣਾ ਹੈ। ਉਸ ਤੋਂ ਬਾਅਦ ਆਉਂਦਾ protect I P address in calls, ਇਸ ਨੂੰ ਔਨ ਕਰ ਦੇਣਾ। ਉਸ ਤੋਂ ਅੱਗੇ ਆਉਂਦਾ ਡਿਸੇਬਲ ਲਿੰਕ ਪ੍ਰੀਵੀਅਸ ਪ੍ਰੀਵਿਊਜ਼, ਤਾਂ ਇਸ ਨੂੰ ਵੀ ਤੁਸੀਂ ਔਨ ਕਰ ਦੇਣਾ। ਤਾਂ ਇਸ ਤਰ੍ਹਾਂ ਤੁਸੀਂ ਇਸ ਜੋ ਇੱਕ cyber attack ਹੈ ਕਿ digital attack ਆ ਪਾਕਿਸਤਾਨ ਵੱਲੋਂ ਕੀਤਾ ਜਾ ਰਿਹਾ ਹੈ, ਉਸ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਇਹ ਸਾਰੀਆਂ ਆਪਸ਼ਨਾਂ ਮੈਂ ਵੀ ਆਪਣੇ ਮੋਬਾਈਲ ਫੋਨ ਦੇ ਵਿੱਚ ਪੰਜਾਬ ਪੁਲਿਸ ਦੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਔਨ ਕੀਤੀਆਂ ਨੇ। ਤਾਂ ਅੰਤ ਦੇ ਵਿੱਚ ਇੱਕ ਵਾਰ ਮੁੜ ਤੋਂ ਤੁਹਾਨੂੰ ਅਪੀਲ ਹੈ ਕਿ ਪਾਕਿਸਤਾਨ ਨੇ ਜਿਹੜਾ ਇੱਕ cyber attack ਹੈ ਜਿਹੜਾ ਭਾਰਤੀਆਂ ਤੇ ਕਰਨਾ ਸ਼ੁਰੂ ਕੀਤਾ ਹੈ, ਜੇਕਰ ਤੁਹਾਨੂੰ ਕਿਸੇ ਵੀ ਅਣਜਾਣ ਨੰਬਰ ਤੋਂ ਕੋਈ ਲਿੰਕ ਆਉਂਦਾ ਤੁਹਾਡੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ, ਤਾਂ ਉਸ ਤੇ ਤੁਸੀਂ ਗਲਤੀ ਨਾਲ ਵੀ ਕਲਿੱਕ ਨਹੀਂ ਕਰਨਾ ਤੇ WhatsApp ਦੀਆਂ ਇਹਨਾਂ ਆਪਸ਼ਨਾਂ ਨੂੰ ਤੁਸੀਂ ਹੁਣੇ ਜਲਦ ਤੋਂ ਜਲਦ ਆਪਣੇ ਮੋਬਾਈਲ ਫੋਨ ਤੇ ਔਨ ਕਰਨਾ ਹੈ।
Inspiring innovation, G N A University. Inspiring.